ਦੀ ਹੁੰਦੀ, ਦੂਰੋਂ ਲਈਦੀ ਹੁੰਦੀ ਥੋੜੀ।
ਲਿਆ ਕਰ।
ਹੂੰ ਹੂੰ ਦੂਰੋਂ ਹੀ ਲੈਣਾ, ਉਹ ਫਿਰ ਵੀ ਮੂੰਹ ਤੇ ਵੱਜਦਾ।
ਹੁਣ ਪਿਊਬਰਟੀ ਆ ਰਹੀ ਨੇ, ਹੁਣ ਪਿੰਪਲ
ਹਾਂ,
ਹਾਂ।
ਹੈਗੇ, ਉਹਦੇ ਕਰਕੇ ਹੁੰਦੀ।
ਇੱਦਾਂ ਦੇ ਕੰਮ ਕੀਤੇ ਨਾ ਹੋਣ ਤਾਂ ਕੀ ਕਰਨਾ। ਮੇਰਾ ਤਾਂ ਕਾਲਜਾ ਜਲਦਾ ਇਹਨਾਂ ਦਾ, ਨਿਆਣਿਆਂ ਦੋਨਾਂ ਦਾ ਦੇਖ ਦੇਖ ਕੇ।
ਬੈਗ ਉਧਰ ਰੱਖ ਦੇ ਬੇਟੇ।
ਕੀ ਕਰੀਏ।
ਕੋਈ ਨੀ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਤੁਸੀਂ ਵੀ ਆਪ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਪੰਜ ਵਜੇ ਦਾ ਹੋ ਗਿਆ ਤੇ ਹੁਣੇ ਮੇਰੇ ਸਿਸਟਰ ਇਨ ਲਾਅ ਗਏ ਨੇ। ਅੱਜ ਉਹ ਆਏ ਸੀਗੇ ਮਿਲਣ ਵਾਸਤੇ, ਭਾਜੀ ਹੁਣੀ ਆਏ ਹੋਏ ਆ ਵੱਡੇ, ਤੇ ਫਿਰ ਦੀਦੀ ਵੀ ਆ ਗਏ ਮਿਲਣ ਵਾਸਤੇ। ਤੇ ਦੀਦੀ ਕਾਫੀ ਬਿਜ਼ੀ ਸੀ, ਆਏ ਆਇਆ ਨਹੀਂ ਗਿਆ ਉਹਨਾਂ ਕੋਲ, ਤੇ ਉਹ ਲੈ ਕੇ ਆਏ ਆ ਇਹ ਮਠਿਆਈ ਸਾਡੇ ਵਾਸਤੇ। ਮੈਂ ਦਿਖਾਉਂਦੀ ਤੁਹਾਨੂੰ, ਦੀਦੀ ਲਿਆਏ ਆ ਇਹ ਮਠਿਆਈ ਦਾ ਡੱਬਾ। ਚਾਹ ਬਣ ਰਹੀ ਆ ਤੇ ਮਠਿਆਈ ਲੈ ਕੇ ਆਏ, ਹੁਣ ਚਾਹ ਪੀਣ ਲੱਗੇ, ਉਹ ਚਲੇ ਗਏ ਆ। ਇੱਕ ਵਾਰੀ ਤੇ ਚਾਹ ਪੀ ਹੋ ਲਈ ਸੀਗੀ ਤੇ ਨਾਲ ਹੋਰ ਕੁਝ ਵੀ ਲੈ ਕੇ ਆਏ, ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਕੀ ਲੈ ਕੇ ਆਏ ਹੋ। ਤੇ ਮੈਂ ਉਹਨਾਂ ਵਾਸਤੇ ਪਰਸ ਲੈ ਕੇ ਆਈ ਸੀ, ਪਰ ਮੈਂ ਸ਼ੇਅਰ ਨਹੀਂ ਕਰ ਪਾਈ, ਵੀਡੀਓ ਨਹੀਂ ਬਣੀ, ਧਿਆਨ ਹੀ ਨਹੀਂ ਰਿਹਾ। ਤੇ ਬਸ ਗੱਲਾਂ ਬਾਤਾਂ 'ਚ, ਕਿਉਂਕਿ ਬਹੁਤ ਦੇਰ ਬਾਅਦ ਆਏ, ਫਿਰ ਹੁੰਦਾ ਗੱਲਾਂ ਬਾਤਾਂ ਕਰ ਲਓ, ਹੈ ਨਾ। ਤੇ ਵੀਡੀਓ ਬਿਲਕੁਲ ਨਹੀਂ ਸ਼ੂਟ ਹੋਈ। ਤੇ ਮੈਂ ਵੀ ਉਹਨਾਂ ਵਾਸਤੇ ਪਰਸ ਲੈ ਕੇ ਆਈ ਸੀਗੀ ਤੇ ਉਹਨਾਂ ਦਾ ਹੀ ਪਸੰਦ ਦਾ ਸੀਗਾ, ਤੇ ਫਿਰ ਉਹ ਮੈਂ ਉਹਨਾਂ ਨੂੰ ਗਿਫਟ ਕਰ ਦਿੱਤਾ। ਤੇ ਉਹਨਾਂ ਨੇ ਨਿਊ ਏਜੰਸੀ ਖੋਲ੍ਹੀ ਹੋਈ ਸਕੂਟਰੀਆਂ ਦੀ, ਅੱਜ ਕੱਲ੍ਹ ਬੇਟੇ ਨੇ ਕੰਮ ਖੋਲ੍ਹਿਆ ਸੀ, ਤੇ ਉਹਦੀ ਖੁਸ਼ੀ ਵਾਸਤੇ ਇਹ ਡੱਬਾ ਲੈ ਕੇ ਆਏ ਨਾਲੇ, ਤੇ ਨਾਲੇ ਸਾਡੇ ਵਾਸਤੇ ਡਿਨਰ ਸੈੱਟ ਲੈ ਕੇ ਆਏ ਆ, ਮੇਰੇ ਵਾਸਤੇ ਵੀ ਤੇ ਮੇਰੀ ਜਠਾਣੀ ਵਾਸਤੇ ਵੀ। ਜਿੱਦਾਂ ਦਾ ਮੇਰੇ ਵਾਸਤੇ ਲੈ ਕੇ ਆਏ ਆ, ਉੱਦਾਂ ਦਾ ਮੇਰੀ ਜਠਾਣੀ ਵਾਸਤੇ ਲੈ ਕੇ ਆਏ ਨੇ। ਤੇ ਅਸੀਂ ਤਾਂ ਮਨਾ ਕੀਤਾ ਸੀ ਕਿ ਕਿਉਂ ਲੈ ਕੇ ਆਏ, ਕਹਿੰਦੀ ਮੈਂ ਤੁਹਾਨੂੰ ਕਦੀ ਕੁਛ ਦਿੱਤਾ ਨਹੀਂ, ਮੇਰਾ ਮੈਂ ਕੰਮ ਖੋਲ੍ਹਿਆ ਤੇ ਇਸ ਕਰਕੇ ਉਹਦੀ ਖੁਸ਼ੀ ਵਿੱਚ ਤੁਹਾਨੂੰ ਮੈਂ ਦੇ ਰਹੀ ਹਾਂ। ਤੇ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਸਾਡੀ ਨਨਾਣ ਇੱਕ ਹੀ ਆ, ਵਿਚਾਰੀ ਕੋਲ ਟਾਈਮ ਹੀ ਨਹੀਂ ਹੁੰਦਾ ਸਾਡੇ ਕੋਲ ਆਉਣ ਨੂੰ, ਮਤਲਬ ਇੰਨੀ ਬਿਜ਼ੀ ਰਹਿੰਦੀ ਆ। ਚਲੋ ਮਿਲਦੇ ਹਾਂ, ਹੁਣ ਚਾਹ ਬਣ ਗਈ ਆ ਤੇ ਇਹ ਪੀਂਦੇ ਆ ਤੇ ਨਾਲ ਥੋੜ੍ਹੀ ਮਠਿਆਈ। ਅੱਜ ਮੇਰਾ ਦਿਲ ਨਹੀਂ ਕਰ ਰਿਹਾ ਕੁਛ ਖਾਣ ਨੂੰ, ਥੋੜ੍ਹੀ ਜਿਹੀ ਲੈਣੀ ਹੈ, ਦੇਸੀ ਘਿਓ ਦੀ ਆ, ਉੱਤਮ ਵਾਲਿਆਂ ਦੀ, ਇੱਥੇ ਮੋਹਾਲੀ ਤੋਂ ਹੀ ਆਣ ਕੇ ਲਈ। ਵੈਸੇ ਤਾਂ ਅਸੀਂ ਕਹਿੰਦੇ ਉਹਨਾਂ ਨੂੰ ਕਹਿੰਦੇ ਦਸੂਹੇ ਤੋਂ ਲੈ ਕੇ ਆਇਆ ਕਰੋ, ਦਸੂਹੇ ਦੀ ਮਠਿਆਈ ਬਹੁਤ ਸਵਾਦ ਦੇਸੀ ਘਿਓ ਦੀ, ਹਮੇਸ਼ਾ ਲੈ ਕੇ ਆਉਂਦੇ ਹੁੰਦੇ ਸੀਗੇ। ਤੇ ਉਹ ਸਵੇਰੇ ਜਲਦੀ ਅਰਲੀ ਮਾਰਨਿੰਗ ਉੱਠੇ ਹੋਣੇ ਆ, ਆਏ ਹੋਣੇ ਤੇ ਰਸਤੇ 'ਚ ਦੁਕਾਨਾਂ ਵਗੈਰਾ ਸਭ ਬੰਦ ਸੀਗੀਆਂ। ਫਿਰ ਇਹਨਾਂ ਨੇ ਇੱਥੇ ਆ ਕੇ ਤੇ ਚੰਡੀਗੜ੍ਹ ਤੋਂ ਹੀ ਮਠਿਆਈ ਲਈ, ਤੇ ਮਠਿਆਈ ਬਹੁਤ ਸਵਾਦ ਹੈ, ਦੇਸੀ ਘਿਓ ਦੀ ਆ। ਤੇ ਹੁਣ ਖਾਣ ਦੇ ਨਾਲ ਚਾਹ ਪੀਂਦੇ ਆ ਤੇ ਮਿਲਦੇ ਆ। ਤੇ ਵਲੌਗ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਅੱਜ ਮੈਂ ਨਿਊ ਸੂਟ ਪਾਇਆ ਇਹ ਵਾਲਾ, ਤੇ ਦੱਸਿਓ ਸੂਟ ਵੀ ਮੈਂ ਤੁਹਾਨੂੰ ਦਿਖਾਣੇ ਸੀ ਪਰ ਮੈਂ ਦਿਖਾਏ ਹੀ ਨਹੀਂ। ਸੂਟ ਵੀ ਮੇਰੇ ਜਿਹੜੇ ਸੀ ਕੇ ਆ ਗਏ, ਇਹਦਾ ਮੈਂ ਗਲਾ ਇੱਦਾਂ ਦਾ ਰੱਖਿਆ ਹੋਇਆ ਤੇ ਪਲਾਜੋ ਸੂਟ ਹੈ, ਮੋਟਾ ਸੂਟ ਹੈ ਇਹ ਵਾਲਾ। ਤੇ ਦੋ ਦੋ ਤਿੰਨ ਸੂਟ ਸੀਤੇ ਸੀ, ਮੇਰੇ ਪਏ ਸੀਗੇ ਮੇਰੇ ਕੋਲ ਤੇ ਮੈਂ ਸੀਤੇ ਹੀ ਨਹੀਂ ਸੀਗੇ, ਤੇ ਮੈਂ ਕਿਹਾ ਚਲੋ ਸੀ ਲੈਂਦੇ ਹਾਂ ਗਰਮ ਸਰਦੀਆਂ ਵਿੱਚ ਨਾ, ਚਲੋ ਜ਼ਰੂਰਤ ਪੈਂਦੀ। ਇਹ ਮੈਨੂੰ ਸਪਨ ਦਾ ਸੂਟ ਬਹੁਤ ਸੋਹਣਾ ਸੀਗਾ ਤੇ ਇੱਕ ਦੋ ਹੋਰ ਸੀਤੇ ਸੂਟ, ਉਹ ਵੀ ਦਿਖਾਵਾਂਗੀ ਤੁਹਾਨੂੰ। ਮੈਂ ਸੋਚਿਆ ਮੈਂ ਵੀਡੀਓ ਬਣਾਵਾਂਗੀ, ਤੁਹਾਨੂੰ ਦਿਖਾਵਾਂਗੀ, ਪਰ ਬਣੀ ਨਹੀਂ ਮੇਰੇ ਕੋਲ। ਤੇ ਚਲੋ ਮਿਲਦੇ ਹਾਂ ਹੁਣ, ਚਾਹ ਚਾਹ ਪਾ ਲਈਏ। ਹਾਂਜੀ ਫਰੈਂਡਸ, ਤੇ ਹੁਣ ਚਾਹ ਪਾਣੀ ਪੀ ਲਿਆ ਸੀ ਹੁਣ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਸਾਡੇ ਸਿਸਟਰ ਲੋ ਕੀ ਲੈ ਕੇ ਆਏ ਨੇ। ਦਿਖਾ ਦਈਏ, ਕੱਢ ਕੇ ਦਿਖਾਓ। ਮੈਂ ਵਰਿੰਦਰ ਨੂੰ ਕਹਿ ਰਹੀ, ਮੈਂ ਚਲੋ ਦਿਖਾ ਦੇ, ਫਿਰ ਰੱਖ ਦੇਣਾ। ਤੇ ਬਹੁਤ ਸੋਹਣੀ, ਕੀ ਆਂਦੇ, ਗਿਫਟ ਦਾ ਕੋਈ ਮੁੱਲ ਨਹੀਂ ਹੁੰਦਾ ਨਾ। ਹਾਂ, ਜਿਹੜਾ ਪਿਆਰ ਨਾਲ ਦਿੱਤੀ ਹੋਈ ਚੀਜ਼ ਨਾ ਉਹ। ਹਾਂਜੀ ਫਰੈਂਡਸ, ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਡਿਨਰ ਸੈੱਟ ਸਿਸਟਰ ਲੋ ਲੈ ਕੇ ਆਏ ਨੇ। ਤੇ ਗਿਫਟ ਦਾ ਕੀ ਆਂਦੇ ਹੁੰਦੇ, ਕੋਈ ਮੁੱਲ ਨਹੀਂ ਹੁੰਦਾ, ਤੇ ਬੜੇ ਪਿਆਰ ਦੇ ਨਾਲ ਲੈ ਕੇ ਆਈ ਆ, ਤੇ ਮੈਂ ਕਿਹਾ ਚਲੋ ਤੁਹਾਨੂੰ ਆਪ ਦਿਖਾ ਦਿੰਦੇ। ਤੇ ਇਹ ਕੌਲੀਆਂ ਹੈਗੀਆਂ ਨੇ, ਤੇ ਇਹ ਕੌਲੀਆਂ ਨੇ, ਤੇ ਇਹ ਚਮਚ ਹੈਗੇ ਨੇ, ਛੇ ਚਮਚ ਨੇ ਸੂਪ ਵਾਲੇ। ਇਹ ਛੇ ਪਲੇਟਾਂ ਵੱਡੀਆਂ ਨੇ। ਇਦਾਂ ਹੀ ਮੈਂ ਪੈਕ ਖੋਲ ਕੇ ਨਹੀਂ, ਇਦਾਂ ਹੀ ਪੈਕਿੰਗ 'ਚ ਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਛੋਟੀਆਂ ਛੇ ਨੇ ਤੇ ਦੋ ਡੋਂਗੇ ਨੇ, ਇਹ ਨਾਲ ਢੱਕਣ ਇਹ ਵਾਲੇ ਆ, ਤੇ ਬਹੁਤ ਸੋਹਣੇ ਹਨਾ। ਜੋ ਵੀ ਲਿਆਂਦਾ ਬੜੇ ਪਿਆਰ ਦੇ ਨਾਲ, ਬਹੁਤ ਵਧੀਆ। ਢੱਕਣ ਪਾ ਕੇ ਸ਼ਾਇਦ ਦੋ ਨਾ ਚੌਂਤੀ ਨਾ ਹੋਰ। ਲਓ ਜੀ, ਤੁਹਾਨੂੰ ਡਿਨਰ ਸੈੱਟ ਦਿਖਾਤਾ। ਤੇ ਇਹ ਸਿਸਟਰ ਲਿਆਏ ਸੀ ਸਾਡੇ, ਤੇ ਮੈਂ ਕਿਹਾ ਚਲੋ ਫਰੈਂਡ ਨੂੰ ਦਿਖਾ ਦਈਏ, ਤੇ ਇਹਨੂੰ ਹੁਣ ਰੱਖ ਦਈਏ ਅਸੀਂ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਗੋਭੀ ਨੂੰ ਤੜਕਾ ਲਗਾਉਣ ਤੇ ਟਾਈਮ ਇੱਥੇ ਇੱਕ ਵਜੇ ਦਾ ਹੋ ਗਿਆ, ਦੁਪਹਿਰ ਦਾ ਟਾਈਮ ਹੈ ਤੇ ਅੱਜ ਕੰਮ ਬਹੁਤ ਲੇਟ ਹੋ ਗਿਆ। ਕੱਲ ਫਿਰ ਵੀਡੀਓ ਉਸ ਤੋਂ ਬਾਅਦ ਬਣਾਈ ਨਹੀਂ, ਦੀਦੀ ਚਲੇ ਗਏ ਤੇ ਸਾਡਾ ਮਨ ਉਦਾਸ ਜਿਹਾ ਹੋ ਗਿਆ ਸਾਰਿਆਂ ਦਾ। ਕੋਈ ਗੈਸਟ ਹੋ ਕੇ ਚੱਲ ਜੇ ਫਿਰ ਨਾ ਰੌਣਕ ਜੀ ਜਿਵੇਂ ਨਾ ਖਤਮ ਹੋ ਜਾਂਦੀ, ਇਦਾਂ ਲੱਗਦਾ। ਤੇ ਆਏ ਸੀ ਤੇ ਰੌਣਕ ਜੀ ਲੱਗ ਗਈ ਘੜੀ ਦੀ ਘੜੀ। ਸੋ ਇੱਕ ਦਿਨ ਸਾਨੂੰ ਪਤਾ ਹੀ ਲੱਗਾ ਕਿੱਦਾਂ ਟਾਈਮ ਪਾਸ ਹੋ ਗਿਆ ਤੇ ਬਾਅਦ ਚ ਸਾਰੇ ਸ਼ਾਂਤ ਹੋ ਕੇ ਬਹਿ ਗਏ। ਉਹੀ ਨਾਲ ਧੀਆਂ ਨਾਲ ਰੌਣਕ ਹੁੰਦੀ, ਘਰ ਦੀਆਂ ਧੀਆਂ ਨਾਲ। ਸਾਨੂੰ ਤਾਂ ਰੀਝ ਹੀ ਰਹਿੰਦੇ ਕਿ ਆ ਕੇ ਰਹਿਣ, ਵਿਚਾਰਿਆਂ ਕੋਲ ਟਾਈਮ ਹੀ ਨਹੀਂ ਹੁੰਦਾ। ਘਰ ਦੇ ਜਦੋਂ ਬੱਚੇ ਸਿਆਣੇ ਹੋ ਜਾਣ ਤੇ ਫਿਰ ਅੱਗੇ ਅੱਗੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਤੇ ਲਓ ਜੀ, ਮੈਂ ਬਣਾ ਮੈਂ ਬਣਾ ਰਹੀ ਗੋਭੀ। ਮੈਂ ਅੱਜ ਜੈਤੂਨ ਦੇ ਤੇਲ ਵਿੱਚ ਬਣਾ ਰਹੀ ਗੋਭੀ ਨਾ। ਤੇ ਹਰੀ ਮਿਰਚ ਔਰ ਟਮਾਟਰ ਪਾਤਾ, ਹਲਦੀ ਪਾ ਦਾਂਗੀ। ਤੇ ਗੋਭੀ ਮੈਂ ਉਂਝ ਹੀ ਕੱਟ ਕੇ ਧੋ ਕੇ ਗਰਮ ਪਾਣੀ 'ਚ ਰੱਖੀ ਹੋਈ ਸੀ ਆਲਰੇਡੀ। ਗਰਮ ਮਿਰਚ ਮਸਾਲਾ ਜਿਹੜਾ ਮੈਂ ਕੁੱਟ ਕੇ ਰੱਖਿਆ ਹੋਇਆ ਤੇ ਬਹੁਤ ਵਧੀਆ ਮਸਾਲਾ ਹੈ। ਮਤਲਬ ਗਰਮੀਆਂ ਦਾ, ਮਤਲਬ ਮੈਂ ਇਕੱਠਾ ਲਿਆ ਕੇ ਰੱਖਿਆ ਸੀ ਨਾ, ਤੇ ਸਾਰਾ ਹੀ ਕੁੱਟ ਕੇ ਰੱਖਿਆ ਹੋਇਆ ਤੇ ਗੁਲਾਬ ਦੇ ਫੁੱਲ, ਮੇਥੀ ਵਗੈਰਾ ਸਭ ਕੁਝ ਪਾਈ ਹੋਈ ਹੈ ਤੇ ਬਹੁਤ ਟੇਸਟ ਵਧੀਆ ਆਉਂਦਾ ਇਹਦਾ। ਲਾਲ ਮਿਰਚ ਨਹੀਂ ਮੈਂ ਪਾਵਾਂਗੀ। ਤੇ ਤੜਕਾ ਸਾਡਾ ਭੁੱਜ ਗਿਆ, ਹੁਣ ਅਸੀਂ ਪਾ ਦਾਂਗੇ। ਤੇ ਮੈਂ ਗੋਭੀ ਵੀ ਬਹੁਤ ਘੱਟ ਬਣਾਈ ਆ ਕਿਉਂਕਿ ਗਰਮੀਆਂ 'ਚ ਵੀ ਸਾਡੇ ਗੋਭੀ ਖਾਂਦੇ ਰਹੇ ਇਸ ਵਾਰ ਨਾ। ਤੇ ਸਾਗ ਦੇਖ ਰਹੇ ਆ ਸਾਡੇ ਨਾ, ਸਾਗ ਨਹੀਂ ਮੈਨੂੰ ਇੱਥੇ ਇੱਧਰ ਦਾ ਸਾਗ ਨਹੀਂ ਪਸੰਦ। ਚੰਡੀਗੜ੍ਹ ਸਾਗ ਤੇ ਆਉਂਦਾ ਹੈ, ਉਹ ਗੱਲ ਨਹੀਂ ਜਿਹੜਾ ਪਿੰਡਾਂ 'ਚ ਸਾਗ ਮਿਲਦਾ ਉਹ ਨਹੀਂ ਆ। ਇੱਕ ਅੰਕਲ ਆਉਂਦੇ ਹੁੰਦੇ ਸੀ ਪਿੰਡ ਤੋਂ ਤੇ ਉਹਨਾਂ ਨੇ ਸਾਗ ਲਿਆ ਉਹ ਦੇ ਕੇ ਜਾਂਦੇ ਸੀ। ਸਾਲ ਦੋ ਸਾਲ ਤੋਂ ਪਤਾ ਨਹੀਂ ਉਹ ਆ ਹੀ ਨਹੀਂ ਰਹੇ, ਪਤਾ ਨਹੀਂ ਬਜ਼ੁਰਗ ਸੀ, ਪਤਾ ਨਹੀਂ ਹੁਣ ਸੱਚ ਹੈਗੇ ਜਾਂ ਨਹੀਂ। ਬਹੁਤ ਵਧੀਆ ਸਾਗ ਦੇ ਕੇ ਜਾਂਦੇ ਹੁੰਦੇ ਸੀਗੇ। ਤੇ ਹੁਣ ਦੇਖਾਂਗੇ ਕਿਸੇ ਦਿਨ ਮੈਂ ਮੰਡੀ ਮੁੰਡੀ। ਕੱਲ੍ਹ ਦੀਦੀ ਨੂੰ ਵੀ ਕਿਹਾ ਸੀ, ਦੀਦੀ ਕਹਿੰਦੇ ਜੇ ਰਸਤੇ 'ਚ ਹੋਇਆ ਤੇ ਲਿਆਵਾਂਗੇ ਅਸੀਂ। ਅਜੇ ਦੀਦੀ ਦਾ ਨਾ ਹੋਇਆ ਨਹੀਂ ਸਾਗ, ਘਰ ਉਹਨਾਂ ਨੇ ਬਹੁਤ ਲਗਾਇਆ ਪਿਛਲੀ ਸਾਈਡ ਤੇ। ਹੱਸ ਰਹੀ ਸੀ, ਮੈਂ ਕਿਹਾ ਦੀਦੀ ਸਾਗ ਨਹੀਂ ਖਾਧਾ ਇਸ ਵਾਰੀ, ਮੰਮੀ ਨੇ ਤਾਂ ਥੱਲੇ ਬਣਾਇਆ ਤਿੰਨ ਚਾਰ ਵਾਰੀ, ਪਰ ਅਸੀਂ ਉੱਪਰ ਹਜੇ ਇੱਕ ਵਾਰੀ ਨਹੀਂ ਬਣਾਇਆ। ਇਸ ਵਾਰ ਟੇਸਟ ਵੀ ਨਹੀਂ ਕੀਤਾ ਸਾਗ ਦਾ ਤਾਂ। ਤੇ ਲਓ ਜੀ, ਗੋਭੀ ਨੂੰ ਲਾ ਲਿਆ ਤੜਕਾ ਤੇ ਆਟਾ ਗੁੰਨ ਲੈਂਦੇ ਨਾਲ। ਬਾਹਰ ਮੈਂ ਪਹਿਲਾਂ ਸੋਚਿਆ ਅੱਜ ਕੱਪੜੇ ਨਹੀਂ ਧੋਵਾਂਗੀ, ਸੈਟਰਡੇ ਸੀ, ਤੇ ਫਿਰ ਮੈਂ ਨਾ ਮਸ਼ੀਨ ਲਗਾਈ ਲਈ, ਸਾਰਿਆਂ ਨੂੰ ਹੱਥਾਂ ਨੂੰ ਪਹਿਲਾਂ ਕਛਹਿਰੇ ਵਗੈਰਾ ਤਾਂ ਧੋਣੇ ਸੀਗੇ, ਫਿਰ ਮੈਂ ਕਿਹਾ ਹੱਥ ਨਾਲ ਕੀ ਧੋਂਦੀ ਰਵਾਂਗੀ, ਤਾਂ ਮਸ਼ੀਨ ਹੀ ਲਗਾ ਲੈਂਦੀ ਹਾਂ। ਤੇ ਗਰਮ ਪਾਣੀ ਪਾ ਕੇ ਤੇ ਕਛਹਿਰੇ ਪਾ ਆਈ ਹਾਂ। ਤੇ ਹੁਣ ਮੈਂ ਨਾਲ ਸਬਜ਼ੀ ਨੂੰ ਤੜਕਾ ਲਾ ਲਿਆ ਤੇ ਲੱਸੀ ਮੰਗਾਈ ਆ, ਕੜੀ ਬਣਾਉਣੀ ਆ। ਲਓ ਜੀ, ਤੜਕਾ ਲੱਗ ਗਿਆ ਸਾਡਾ ਤੇ ਤੇ ਬਣੇ ਰਹੋ ਇਦਾਂ ਹੀ। ਤੇ ਵਲੌਗ ਦੀ ਕੱਲ੍ਹ ਦੀ ਸ਼ੁਰੂਆਤ ਕੀਤੀ ਹੋਈ ਆ ਤੇ ਵਲੌਗ ਨਾ ਪੈ ਹੀ ਨਹੀਂ ਰਹੇ, ਕੋਈ ਸਿਹਤ ਨਾ ਇਸ ਵਾਰ ਨਾ ਫੀਵਰ ਹੋ ਗਿਆ, ਫੀਵਰ ਤੋਂ ਹੋਇਆ ਜਿਹੜੇ ਖਾਂਸੀ ਹੁਣ ਨਾ ਹਟ ਹੀ ਨਹੀਂ ਰਹੀ, ਖਾਂਸੀ ਨਹੀਂ ਹਟ ਰਹੀ, ਪਤਾ ਨਹੀਂ ਕਿੱਦਾਂ ਦੀ। ਕਾਫੀ ਮੈਡੀਸਿਨ ਵੀ ਲਿਆਂਦੀ ਹੈ ਤੇ ਪਰ ਚਲੋ। ਲਓ ਜੀ, ਤੇ ਮੈਂ ਇੰਨਾ ਸੋਹਣਾ ਚਿੱਟਾ ਸੀ ਸੀਤਾ ਹੋਇਆ ਸੀਗਾ ਤੇ ਇਹਦੇ ਵਿੱਚ ਨਾ ਚੁਕੰਦਰ ਦਾ ਦਾਗ ਲੱਗ ਗਿਆ। ਮੈਂ ਉੱਪਰ ਇੱਦਾਂ ਪਾਉਂਦੀ ਸੀ, ਫਰੂਟ ਵਗੈਰਾ ਤੇ ਪਾ ਦਿੰਦੀ ਸੀ, ਹੈ ਤੇ ਮੇਰੇ ਸੂਟ 'ਚੋਂ ਬਚਿਆ ਸੀ ਇਹ ਨਾ, ਤੇ ਮੈਂ ਡਬਲ ਕਰਕੇ ਨਾ ਪੌਣਾ ਜਿਹਾ ਬਣਾ ਲਿਆ ਤੇ ਮੈਂ ਉੱਤੇ ਪਾਉਣ ਨੂੰ ਤੇ ਚੁਕੰਦਰ ਛਿੱਲ ਕੇ ਰੱਖੀ ਸੀ, ਉਹਦਾ ਦਾਗ ਸਾਰਾ ਲੱਗ ਗਿਆ। ਇੰਨਾ ਧੋਤਾ ਵੀ ਪਰ ਦਾਗ ਨਹੀਂ ਲੱਥਾ। ਹੁਣ ਦੇਖਾਂਗੇ ਮਿੱਠਾ ਸੋਡਾ ਪਾ ਕੇ ਕਰਾਂਗੇ। ਚਲੋ ਜੀ, ਆਪਣਾ ਇੱਧਰ ਕੰਮ ਹੋ ਗਿਆ, ਹੁਣ ਆਟਾ ਗੁੰਨਦੇ ਆ ਤੇ ਇੱਦਾਂ ਹੀ ਵਲੌਗ ਦੇ ਨਾਲ ਬਣੇ ਰਹੋ ਤੇ ਸਾਰੇ ਜਾਣੇ। ਚਲੋ ਹੁਣ ਆਟਾ ਗੁੰਨਦੇ, ਨਾਲ ਨਾਲ ਸਬਜ਼ੀ ਰੱਖ ਲਈ ਤੇ ਦੁਪਹਿਰ ਦੀ ਰੋਟੀ ਬਣਾ ਲਈਏ ਫਟਾਫਟ, ਤੇ ਫਿਰ ਮਿਲਦੇ ਆ ਤੁਹਾਨੂੰ। ਬਣੇ ਰਹੋ ਇਦਾਂ ਹੀ ਸਾਰੇ ਭੈਣ ਭਰਾ। ਤੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਵੀ ਕਰ ਦਿਆ ਕਰੋ। ਤੇ ਹਾਈਪ ਦਾ ਆਪਸ਼ਨ ਆਉਂਦਾ, ਜਿੱਥੇ ਕਮੈਂਟ ਹੁੰਦੇ ਉੱਥੇ ਸਾਈਡ ਤੇ ਹਾਈਪ ਦਾ ਆਪਸ਼ਨ ਆਉਂਦਾ, ਹਾਈਪ ਜ਼ਰੂਰ ਕਰਿਆ ਕਰੋ। ਤੇ ਬਹੁਤ ਪਿਆਰ ਦੇ ਰਹੇ ਹੋ ਸਾਰੇ ਭੈਣ ਭਰਾ, ਪਰ ਕੁਛ ਮੈਨੂੰ ਵਲੌਗ ਰੋਜ਼ ਨਹੀਂ ਪੈ ਰਹੇ, ਤਬੀਅਤ ਨਾ ਠੀਕ ਹੋਣ ਕਰਕੇ। ਕੋਸ਼ਿਸ਼ ਤੇ ਕਰਦੀ ਮੈਂ ਡੇਲੀ ਪਾਵਾਂ, ਤੇ ਬਹੁਤ ਮੈਸੇਜ ਆ ਰਹੇ ਸਕਿਨ ਕੇਅਰ ਪਾਓ, ਸਕਿਨ ਕੇਅਰ ਤੇ ਕਰੋ, ਤੇ ਉਹ ਵੀ ਬਹੁਤ ਜਲਦੀ ਤੁਹਾਡੇ ਵਾਸਤੇ ਲੈ ਕੇ ਆਵਾਂਗੀ। ਤੇ ਚਲੋ ਹੁਣ ਮੈਂ ਥੋੜ੍ਹੇ ਬਰਤਨ ਸਾਫ਼ ਕਰ ਲਾਂ, ਬਣੇ ਰਹੋ ਇਦਾਂ ਹੀ।